ਪਿੰਡ ਕੋਟ ਕਰੋੜ ਕਲਾਂ ਜਿਲਾ ਫਿਰੋਜਪੁਰ ਦੀ ਨਵੀਂ ਪੰਚਾਇਤ ਨਾਲ ਮੁਲਾਕਾਤ। ਨਵੇਂ ਚੁਣੇ ਗਏ ਸਰਪੰਚ ਵੱਲੋਂ ਕੀਤੇ ਵਾਅਦਿਆਂ ਅਨੁਸਾਰ ਇਲਾਕੇ ਦੀ ਲੜਕੀ ਦੇ ਵਿਆਹ ਕਾਰਜਾਂ ਵਾਸਤੇ ਲੜਕੀ ਦੇ ਪਰਿਵਾਰ ਨੂੰ ਸ਼ਗਨ ਸਕੀਮ ਮੁਹੱਈਆ ਕਰਵਾਈ। ਇਸ ਮੌਕੇ ਨਵੀਂ ਪੰਚਾਇਤ ਦੇ ਸਮੂਹ ਮੈਂਬਰ ਮੌਜੂਦ ਰਹੇ। ਨਾਲ ਹੀ ਸੁਣੋ ਨੌਜਵਾਨ ਪੀੜ੍ਹੀ ਵਾਸਤੇ ਕੀ ਕੁਝ ਬੋਲੇ। ਆਓ ਸੁਣਦੇ ਹਾਂ ਉਹਨਾਂ ਪਾਸੋਂ।
ਸਤਿ ਸ਼੍ਰੀ ਅਕਾਲ ਜੀ। ਹੁਣ ਅਸੀਂ ਮੌਜੂਦ ਹਾਂ ਪਿੰਡ ਕੋਟ ਕਰੋੜ ਕਲਾਂ, ਜਿੱਥੋਂ ਦੇ ਸਰਪੰਚ ਸਾਡੇ ਨਾਲ ਸੂਬੇਦਾਰ ਜਸਵਿੰਦਰ ਸਿੰਘ ਜੀ, ਨਾਲ ਸਮੁੱਚੀ ਪੰਚਾਇਤ ਮੌਜੂਦ ਆ। ਆਓ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੈਂ ਚੜ੍ਹਦੀ ਕਲਾ ਟੀਵੀ ਦੇ ਜੋ ਇੱਥੇ ਸਾਡੇ ਨਗਰ ਵਿੱਚ ਪਹੁੰਚਿਆ, ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਪਹਿਲਾਂ ਚੈਨਲ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਤੁਹਾਡੀ ਸਮੁੱਚੀ ਜਿਹੜੀ ਨਗਰ ਪੰਚਾਇਤ ਨੂੰ ਮੁਬਾਰਕਾਂ। ਤੇ ਦੂਜਾ, ਕਿਹੜੇ ਜਿਹੜੇ ਮੇਨ ਪਿੰਡ ਦੇ ਕੰਮ ਸੀ ਜਿਹੜੇ ਤੁਸੀਂ ਲੈ ਕੇ ਚੱਲੇ ਹੋ?
ਅਸੀਂ ਪਿੰਡ ਦੇ ਜਿਹੜੇ ਰੱਖੇ ਸੀ, ਵਾਅਦੇ ਕੀਤੇ ਸੀ, ਜਿਹੜੇ ਆਪਦੇ ਵੱਲੋਂ ਅਸੀਂ ਦੇਣੇ ਸੀਗੇ, ਮਤਲਬ ਕੁਛ ਲੋਕਾਂ ਨੂੰ ਸਹਾਇਤਾ ਦੇਣੀ ਸੀਗੀ, ਉਹ ਅਸੀਂ ਅੱਜ ਸ਼ੁਰੂਆਤ ਕਰਨ ਲੱਗੇ ਹਾਂ। ਸਭ ਤੋਂ ਪਹਿਲਾਂ ਬਲਵਿੰਦਰ ਸਿੰਘ ਦੀ ਲੜਕੀ ਦੀ ਸ਼ਾਦੀ ਹੈ, ਉਹ ਅਸੀਂ ਰੱਖੀ ਸੀ ਸਕੀਮ, ਉਸੇ ਹਿਸਾਬ ਨਾਲ ਅੱਜ ਇਹਨਾਂ ਨੂੰ ਅਸੀਂ ਦੇਵਾਂਗੇ ਜੋ ਬਣਦੀ ਹੋਈ ਇਹਨਾਂ ਦਾ ਹੱਕ।
ਉਹ ਤਾਂ ਸ਼ਗਨ ਸਕੀਮ ਆ ਗਈ, ਹੋਰ ਕਿਹੜੇ ਤੁਹਾਡੇ ਮੁਤਾਬਕ ਜਿਹੜੇ ਪਿੰਡ ਦੇ ਅਧੂਰੇ ਕੰਮ ਪਏ ਨੇ?
ਹਾਂਜੀ, ਪਿੰਡ ਦਾ ਕੰਮ ਤਾਂ ਬਹੁਤ ਜ਼ਿਆਦਾ ਪਏ ਆ, ਉਹ ਹੁਣ ਸ਼ੁਰੂ ਕਰਾਂਗੇ ਹੌਲੀ ਹੌਲੀ, ਜਿਵੇਂ ਜਿਵੇਂ ਸਾਨੂੰ ਅੱਗੇ ਤੱਕ ਕੋਈ ਸ਼ੁਰੂਆਤ ਨਹੀਂ ਕੰਮ ਹੋਇਆ।
ਹਾਂ, ਸਰਪੰਚਾਂ ਨੂੰ ਤਾਂ ਸਮਝ ਇੱਕ smagam ਹੋ ਗਿਆ, ਮੈਂਬਰਾਂ ਦਾ ਰਹਿੰਦਾ।
ਹਾਂ ਹਾਂਜੀ, ਮੈਂਬਰਾਂ ਦਾ ਰਹਿੰਦਾ, ਮੇਰਾ ਵੀ ਰਹਿੰਦਾ, ਕਿਉਂਕਿ ਮੈਂ ਥੋੜ੍ਹੇ ਬਿਮਾਰ ਹੋ ਗਏ ਸੀਗੇ, ਇਸ ਕਰਕੇ ਮੇਰੇ ਤੋਂ ਜਾਇਆ ਨਹੀਂ ਗਿਆ ਸੀ ਉੱਥੇ, ਅਤੇ ਹੁਣ ਵੈਸੇ ਸਿਹਤ ਠੀਕ ਹੈ, ਅਤੇ ਹੁਣ ਨਾਲ ਹੀ ਮੈਂਬਰਾਂ ਦੇ ਮੇਰਾ ਵੀ ਉਹ ਹੋਣੀ ਸਹੁੰ smagam ਜਿਹੜਾ ਹੋਣਾ, ਅਤੇ ਉਹ ਤੋਂ ਬਾਅਦ ਅਸੀਂ ਇਹ ਕੰਮ ਕਰਾਂਗੇ।
ਅੱਛਾ ਅੱਛਾ, ਹੂੰ ਹੂੰ
ਪਿੰਡ ਦੇ ਜਿੰਨੇ ਵੀ ਅਧੂਰੇ ਕੰਮ ਰਹਿੰਦੇ ਸਾਰੇ ਸ਼ੁਰੂਆਤ ਕਰਾਂਗੇ।
ਓਕੇ।
ਮੈਂ ਪਿੰਡ ਵਾਲੇ ਵੋਟਰਾਂ ਦਾ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨੀ ਲੀਡ ਦੇ ਨਾਲ ਮੈਨੂੰ ਜਿਤਾਇਆ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਰੇ ਪਿੰਡ ਦਾ, ਨਗਰ ਦਾ ਜੀ।
ਜੋ ਉਮੀਦਾਂ ਉਹ ਲੈ ਕੇ ਤੁਹਾਨੂੰ ਵੋਟਾਂ ਪਾਈਆਂ, ਤੁਸੀਂ ਉੱਥੇ ਖਰੇ ਉਤਰੋਗੇ?
ਬਿਲਕੁਲ ਉਹਨਾਂ ਦੇ ਖਰੇ ਉਤਰਾਂਗੇ, ਜੋ ਵੀ ਅਸੀਂ ਵਾਅਦੇ ਕੀਤੇ ਪਿੰਡ ਦੇ ਵਿੱਚ ਉਹ ਸਾਰੇ ਵਾਅਦੇ ਪੂਰੇ ਕਰਾਂਗੇ।
ਧੰਨਵਾਦ ਜੀ। ਕੀ ਕਹਿਣਾ, ਨਵੀਂ ਪੰਚਾਇਤ ਆਪਣੇ ਨਾਲ ਜੁੜੀ ਹੋਈ ਹੈ,
ਅਸੀਂ ਤਾਂ ਇਹੀ ਨਵੀਂ ਪੰਚਾਇਤ ਨੂੰ ਕਹਿਣਾ ਵੀ ਅਸੀਂ ਨਾ ਤਾਂ ਕਿਸੇ ਨਾਲ ਕੋਈ ਵਧੀਕੀ ਕਰਨੀ ਹੈ, ਬਿਲਕੁਲ ਨਹੀਂ ਇਹ ਜਾਂ ਕੁਛ ਹੋਊਗਾ। ਪਾਰਦਰਸ਼ੀ ਢੰਗ ਦੇ ਨਾਲ ਜਿਹੜੇ ਜਿੰਨਾ ਚਿਰ ਪੰਜ ਸਾਲ ਸਾਡੀ ਪੰਚਾਇਤ ਹੈ, ਵਧੀਆ ਤਰੀਕੇ ਨਾਲ ਪੰਚਾਇਤ ਚੱਲੂਗੀ। ਕੋਈ ਕਿਸੇ ਨਾਲ ਧੱਕਾ ਨਹੀਂ ਕਰਨਾਗਾ, ਜਿੱਦਾਂ ਪਿੰਡਾਂ ਦੇ ਵਿੱਚ ਹੁੰਦਾ ਯਾਰ ਮੈਨੂੰ ਤਾਂ ਵੋਟਾਂ ਨਹੀਂ ਪਾਈਆਂ, ਆਹ ਕਰਨਾ ਨਾ। ਸਾਰੇ ਪਿੰਡ ਨੇ ਸਰਪੰਚ ਚੁਣਿਆ, ਸਾਰੇ ਪਿੰਡ ਦਾ ਸਰਪੰਚ ਹੈ। ਹੁਣ ਸਾਰੇ ਪਿੰਡ ਨੇ ਪਾਈਆਂ, ਜਿਹਨੇ ਨਹੀਂ ਵੀ ਪਾਈਆਂ ਉਹਨਾਂ ਨੇ ਵੀ ਪਾਈਆਂ ਸਮਝਣਾ ਅਸੀਂ ਤਾਂ ਵੀ ਉਹਨਾਂ ਦੇ ਵੀ ਸਰਪੰਚ, ਸਾਰੇ ਪਿੰਡ ਦਾ ਸਰਪੰਚ ਹੈ।
ਸਰਪੰਚ ਹੁਣ ਸਾਰੇ ਪਿੰਡ ਦਾ ਬਣ ਗਿਆ
ਇਹ ਨਹੀਂ ਹੋਊਗਾ ਕਿਸੇ ਨੇ ਵਿਤਕਰੇ ਵਾਲੀ ਗੱਲ ਵੀ ਯਾਰ ਮੈਨੂੰ ਤਾਂ ਫਲਾਣੇ ਨੇ ਵੋਟ ਨਹੀਂ ਪਾਈਗੀ। ਸਾਰੇ ਪਿੰਡ ਦਾ ਸਰਪੰਚ ਆ। ਸਰਪੰਚ ਨੂੰ ਇਹੀ ਅਸੀਂ ਕਹਿੰਦੇ ਵੀ ਆਪਾਂ ਇਹ ਨਹੀਂ ਹੋਣਾ ਕਿਸੇ ਤੋਂ ਯਾਰ ਵੀ ਮੇਰੇ ਨਾਲ ਤਾਂ ਆਹ ਗੱਲ ਹੋ ਗਈ, ਸਰਪੰਚ ਨੇ ਆਹ ਕਹਿੰਦਾ, ਇਹ ਨਹੀਂ। ਮੈਂ ਕਿਹਾ ਵੀ ਆਪਾਂ ਕੰਮ ਕਰਨੇ ਆ ਪਿੰਡ ਦੇ, ਅਸੀਂ ਕੰਮ ਨਾਲ ਅਸੀਂ ਸਹਿਯੋਗ ਦੇਵਾਂਗੇ ਪੂਰਾ। ਅਤੇ ਬਾਕੀ ਅਸੀਂ ਸਾਰੇ ਪਿੰਡ ਦਾ ਧੰਨਵਾਦ ਕਰਦੇ ਜਿਨ੍ਹਾਂ ਨੇ ਇੱਕ ਹਜ਼ਾਰ ਇਕਾਹਠ ਵੋਟਾਂ ਪਾ ਕੇ ਤਿੰਨ ਸੌ ਬਾਨਵੇਂ ਵੋਟਾਂ ਦੀ ਲੀਡ ਨਾਲ ਜਿਤਾਇਆ ਹੈ। ਬਹੁਤ ਵੱਡੀ ਲੀਡ ਹੈ, ਮਾੜੀ ਮੋਟੀ ਲੀਡ ਨਹੀਂ ਗੀ। ਬਾਈ ਸੌ ਇਕਾਹਠ ਵੋਟਾਂ ਪਈਆਂ ਸੀ ਸਾਰੀਆਂ, ਬਾਈ ਸੌ ਦੇ ਵਿੱਚੋਂ ਤਿੰਨ ਸੌ ਤਿੰਨ ਕੋਨਾ ਤਿੰਨ ਕੋਨਾ ਮੁਕਾਬਲਾ ਸੀ। ਤਿੰਨ ਕੋਨੇ ਮੁਕਾਬਲੇ ਦੇ ਵਿੱਚੋਂ ਤਿੰਨ ਸੌ ਤਕਰੀਬਨ ਚਾਰ ਸੌ ਵੋਟ ਦੇ ਨਾਲ ਜਿੱਤ ਪ੍ਰਾਪਤ ਹੋਈ ਹੈ ਤੇ ਬਹੁਤ ਧੰਨਵਾਦੀ ਸਾਰੇ ਪਿੰਡ ਦੇ।
ਸੂਬੇਦਾਰ ਸਾਹਿਬ, ਸਰਪੰਚ ਬਣ ਚੁੱਕੇ ਹੋ, ਜ਼ਿੰਮੇਵਾਰੀਆਂ ਮਿਲ ਚੁੱਕੀਆਂ ਤੁਹਾਨੂੰ ਤੇ ਨੌਜਵਾਨ ਵੀ ਆਪਣੇ ਨਾਲ ਖੜੇ ਆ, ਕੋਈ ਸੋਚਿਆ ਨੌਜਵਾਨ ਪੀੜ੍ਹੀ ਬਾਰੇ?
ਹਾਂਜੀ, ਨੌਜਵਾਨਾਂ ਬਾਰੇ ਸੋਚਿਆ। ਇੱਕ ਤਾਂ ਅਸੀਂ ਸਭ ਤੋਂ ਪਹਿਲਾਂ ਸਾਡੇ ਪਿੰਡ ਦੇ ਵਿੱਚ ਜਿੰਮ ਹੈ ਨਹੀਂ ਚੰਗਾ, ਨੌਜਵਾਨਾਂ ਵਾਸਤੇ ਬਾਹਰ ਜਾਣਾ ਪੈਂਦਾ। ਜਿੰਮ ਦਾ ਜ਼ਰੂਰ ਅਸੀਂ ਕਿਤੋਂ ਕਿਤੋਂ ਬੰਦੋਬਸਤ ਕਰਕੇ ਜਲਦੀ ਤੋਂ ਜਲਦੀ ਦੇਵਾਂਗੇ। ਬਾਕੀ ਉਸ ਤੋਂ ਬਾਅਦ ਇੱਕ ਅਸੀਂ ਮਤਲਬ ਟ੍ਰੇਨਿੰਗ ਦੇਣ ਵਾਸਤੇ ਅਕੈਡਮੀ ਖੋਲ੍ਹਣੀ ਵਧੀਆ, ਜਿਵੇਂ ਮੁੰਡੇ ਪੁਲਿਸ ਦੇ ਵਿੱਚ ਭਰਤੀ ਹੋਣੇ ਆ ਜਾਂ ਜਿਵੇਂ ਆਰਮੀ ਵਿੱਚ ਭਰਤੀ ਹੋਣੇ ਆ, ਉਹਨਾਂ ਨੂੰ ਵਧੀਆ ਟ੍ਰੇਨਿੰਗ ਗਰਾਊਂਡ ਸਾਡੇ ਵਿੱਚ ਵਧੀਆ ਪਿੰਡ ਦੇ ਵਿੱਚ ਹੈਗਾ, ਪਰ ਕੋਚ ਹੈਗੇ, ਕੋਚ ਭਲਵਾ ਪ੍ਰਬੰਧ ਕਰਾਂਗੇ ਕੋਚਾਂ ਦਾ ਵੀ, ਉਸ ਤੋਂ ਬਾਅਦ ਟੀਚਰਾਂ ਦਾ ਵੀ।
ਕੋਚ ਕੋਚ
ਕਿਉਂ ਮੈਂ ਖੁਦ ਆਰਮੀ 'ਚ ਰਿਹਾ, ਸਾਨੂੰ ਪਤਾ, ਕਿਉਂਕਿ ਪੜ੍ਹਾਈ ਤੋਂ ਬਿਨਾਂ ਪੇਪਰ ਨਹੀਂ ਨਿਕਲ ਸਕਦਾ, ਤਿਆਰੀ ਕਰਾਉਣੀ ਪੈਣੀ ਹੈ, ਤਿਆਰੀ ਕਰਾ ਕੇ ਤਾਂ ਨਿਕਲ ਸਕਦੇ ਆ।
ਵੀ ਤਿਆਰੀ ਕਿੱਦਾਂ ਹੁੰਦੀ ਹੈ?
ਇਹਦਾ ਪਹਿਲਾਂ ਵੀ ਅਸੀਂ ਸਟਾਰਟ ਕੀਤਾ ਸੀ, ਸਾਡੇ ਸਰਦਾਰਾ ਖਾਲਸਾ ਫੌਜੀ ਗਰੁੱਪ ਹੈ, ਉਹਦੇ ਪਹਿਲਾਂ ਵੀ ਚਾਲੂ ਕੀਤਾ ਸੀ, ਪਰ ਕੋਈ ਪ੍ਰੋਬਲਮ ਆ ਹੋਣ ਕਰਕੇ ਕੁਛ ਬੰਦੇ ਮਤਲਬ ਪਾਸੇ ਸਟਾਫ ਹੈ ਨਹੀਂ ਸੀਗਾ, ਇਸ ਕਰਕੇ ਬੰਦ ਹੋ ਗਿਆ ਸੀ। ਹੁਣ ਦੁਬਾਰਾ ਫਿਰ ਉਹਨੂੰ ਚਾਲੂ ਕਰਾਂਗੇ ਅਸੀਂ।
ਠੀਕ ਹੈ।
ਅਤੇ ਬਾਕੀ ਹੋਰ ਨੌਜਵਾਨਾਂ ਦੇ ਜਿੰਨੇ ਵੀ ਕੰਮ ਆ ਸੀ ਸਾਰੇ, ਜਿਵੇਂ ਟੀਮਾਂ ਅਲੱਗ-ਅਲੱਗ ਬਣੀਆਂ, ਉਹਨਾਂ ਦੇ ਟੂਰਨਾਮੈਂਟ ਕਰਾਉਣੇ, ਜਿਵੇਂ ਕਬੱਡੀ ਆ, ਉਸ ਤੋਂ ਬਾਅਦ ਕ੍ਰਿਕਟ ਆ, ਇਹ ਸਾਰਿਆਂ ਦੇ ਜਿੰਨੀਆਂ ਵੀ ਟੀਮਾਂ, ਵਾਲੀਬਾਲ ਟੀਮ ਸਾਡੇ ਪਿੰਡ ਦੀ ਬਹੁਤ ਵਧੀਆ, ਗਰਾਊਂਡ ਵੀ ਵਧੀਆ ਸਾਡੇ ਪਿੰਡ ਦੇ ਵਿੱਚ, ਉਹਨਾਂ ਦੀ ਫੁੱਲ ਹੈਲਪ ਕਰਕੇ ਵੀ ਜਿਹੜੇ ਅਗਾਂਹ ਜਵਾਨ ਅੱਗੇ ਜਾਣ, ਨੌ ਨੌਜਵਾਨ ਅੱਗੇ ਜਾਣ, ਜੋ ਕਿ ਅਗਾਂਹ ਜਾ ਕੇ ਤਰੱਕੀ ਕਰਨ।
ਕ੍ਰਿਕਟ ਪਿੰਡ ਦਾ ਨਾਮ ਰੋਸ਼ਨ ਕਰ।
ਹਾਂਜੀ।
ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਸਾਡੇ ਨਗਰ ਦੇ ਵਿੱਚ ਚੜ੍ਹਦੀ ਕਲਾ ਟਾਈਮ ਟੀਵੀ ਵਾਲੇ ਆਏ ਹੈ ਤੇ ਅਸੀਂ ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਕੋਲੇ ਪਹੁੰਚ ਕੇ ਤੇ ਜੋ ਸਾਡੇ ਸਰਪੰਚ ਸਾਹਿਬ ਵੱਲੋਂ ਲੋ- ਮੰਗਾਂ ਆਪਦੇ ਹਿਸਾਬ ਨਾਲ ਏਜੰਡਾ ਬਣਾਇਆ ਸੀਗਾ, ਉਸ ਤੇ ਖਰਾ ਉਤਰਨ ਤੇ ਅੱਜ ਸ਼ੁਰੂ ਸ਼ੁਰੂਆਤ ਕਰਨ ਲੱਗੇ ਹਾਂ। ਜੋ ਸਾਡੇ ਪਿੰਡ ਦੇ ਇੱਕ ਆਦਮੀ ਬਲਵਿੰਦਰ ਸਿੰਘ, ਉਹਨਾਂ ਦੀ ਲੜਕੀ ਦੀ ਸ਼ਾਦੀ ਸੀ, ਉਸ ਦੇ ਸਬੰਧ ਦੇ ਵਿੱਚ ਜੋ ਸ਼ਗਨ ਸਕੀਮ ਹੈਗੀ ਹੈ, ਉਹ ਅੱਜ ਸ਼ੁਰੂਆਤ ਕਰਨ ਲੱਗੇ ਹੈ। ਦੂਸਰਾ ਇਹ ਹੈ ਕਿ ਜੋ ਸਾਡੇ ਨਗਰ ਪੰਚਾਇਤ ਬਣੀ ਹੈ, ਸਾਰੇ ਸੂਝਵਾਨ ਸਰਪੰਚ ਸਾਹਿਬਾਨ, ਪੰਚ ਸਾਹਿਬਾਨ ਸਾਰੇ ਬੜੇ ਸੂਝਵਾਨ ਪੜ੍ਹੇ ਲਿਖੇ ਹਨ ਅਤੇ ਅਸੀਂ ਇਹਨਾਂ ਤੋਂ ਇਹੀ ਉਮੀਦ ਕਰਦੇ ਹਾਂ ਕਿ ਜੋ ਇਹਨਾਂ ਨੇ ਏਜੰਡਾ ਰੱਖਿਆ ਸੀ, ਉਸ ਏਜੰਡੇ 'ਤੇ ਖਰਾ ਉਤ- ਖਰੇ ਉਤਰਨਗੇ ਤੇ ਜੋ ਇਹਨਾਂ ਨੇ ਸਪੋਰਟਸ ਦੇ ਸਬੰਧ ਦੇ ਵਿੱਚ, ਜੋ ਕੋਚਿੰਗ ਦੇ ਸਬੰਧ ਦੇ ਵਿੱਚ, ਜੋ ਜਿੰਮ ਹੈ, ਜਿੰਮ ਦੇ ਵਿੱਚ ਸਮਾਨ ਲਿਆ ਕੇ ਤੇ ਕੋਚਿੰਗ ਦਿੱਤੀ ਜਾਊਗੀ, ਜੋ ਤਾਂ ਕਿ ਜੋ ਆਉਣ ਵਾਲੀ ਪੀੜ੍ਹੀ ਹੈ ਉਹ ਸਹੀ ਸੇਧ ਲੈ ਕੇ ਤੇ ਆਪਦੀ ਮੰਜ਼ਿਲ ਵੱਲ ਜਾ ਸਕੇ। ਔਰ ਜੋ ਸਕੂਲ ਦੇ ਵਿੱਚ ਸਾਡੇ ਸਟਾਫ ਦੀ ਘਾਟ ਹੈ, ਉਹਦੇ ਸਬੰਧ ਦੇ ਵਿੱਚ ਵੀ ਪੰਚਾਇਤ ਵੱਲੋਂ ਉਪਰਾਲੇ ਕੀਤੇ ਜਾਣਗੇ। ਇੰਨਾ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।